29/5 ਯਾਨੀ ਕਿ 29 ਮਈ, ਇੱਕ ਉਹ ਕਾਲਾ ਦਿਨ ਜੋ ਕੋਈ ਵੀ ਯਾਦ ਨਹੀਂ ਰੱਖਣਾ ਚਾਹੁੰਦਾ। ਇੱਕ ਉਹ ਦਿਨ ਜਿਸ ਨੂੰ ਯਾਦ ਕਰਕੇ ਅੱਜ ਵੀ ਹਰ ਕਿਸੇ ਦੀ ਰੂਹ ਕੰਬ ਜਾਂਦੀ ਹੈ। ਹਰ ਕੋਈ ਸੋਚਦਾ ਹੈ ਸ਼ਾਇਦ ਉਹ ਦਿਨ ਨਾ ਵਾਪਰਿਆ ਹੁੰਦਾ, ਸ਼ਾਇਦ ਸਾਡੇ ਵਿੱਚ ਅੱਜ ਸਾਡਾ ਆਪਣਾ ਸਿੱਧੂ ਜ਼ਿੰਦਾ ਹੁੰਦਾ। 3 ਸਾਲ ਹੋ ਗਏ ਸਿੱਧੂ ਮੂਸੇਵਾਲਾ ਦੀ ਮ੍ਰਿਤੂ ਨੂੰ। ਹਰ ਕੋਈ ਅੱਗੇ ਵਧ ਰਿਹਾ, ਹਰ ਕੋਈ ਨਵੇਂ ਸਿੰਗਰਸ ਨੂੰ ਸੁਣ ਰਿਹਾ, ਨਵੇਂ ਕਲਾਕਾਰਾਂ ਨੂੰ ਸੁਣ ਰਿਹਾ, ਪਰ ਸ਼ਾਇਦ ਹੀ ਕੋਈ ਅਜਿਹਾ ਫੈਨ ਹੋਵੇ ਜਾਂ ਸ਼ਖਸ ਹੋਵੇ ਜੋ ਸਿੱਧੂ ਮੂਸੇਵਾਲਾ ਨੂੰ ਭੁੱਲਿਆ ਹੋਵੇ। 29/5 ਨੂੰ ਸਿੱਧੂ ਮੂਸੇਵਾਲਾ ਦੀ ਇੰਨੀ ਬੇਰਹਿਮ ਤਰੀਕੇ ਦੇ ਨਾਲ ਹੱਤਿਆ ਕੀਤੀ ਗਈ ਕਿ ਜਿਹੜੇ ਲੋਕ ਉਹਨਾਂ ਨੂੰ ਪਸੰਦ ਨਹੀਂ ਸੀ ਕਰਦੇ, ਪਿਆਰ ਨਹੀਂ ਸੀ ਕਰਦੇ ਜਾਂ ਉਹਨਾਂ ਦੇ ਫੈਨ ਨਹੀਂ ਸੀ, ਉਹ ਵੀ ਰੱਜ ਕੇ ਰੋਏ। ਕੋਈ ਰੋਇਆ ਉਸ ਨੌਜਵਾਨ ਮੁੰਡੇ ਦੇ ਲਈ ਤੇ ਕੋਈ ਰੋਇਆ ਉਹਨਾਂ ਦੇ ਬੇਬਸ ਮਾਪਿਓ ਦੇ ਲਈ। 29/5 ਜਾਂ ਮੈਂ ਆਖਾਂ 295, ਇਹ ਨੰਬਰ ਬਹੁਤ ਜ਼ਿਆਦਾ ਸਪੈਸੀਫਿਕ ਹੈ। ਅਜਿਹਾ ਇਸ ਲਈ ਕਿਉਂਕਿ ਲੱਗ ਰਿਹਾ ਸੀ ਸਾਰਿਆਂ ਨੂੰ ਕਿ ਸ਼ਾਇਦ ਸਿੱਧੂ ਨੇ ਆਪਣੀ ਮੌਤ ਨੂੰ ਪਹਿਲਾਂ ਹੀ ਦੇਖ ਲਿਆ ਸੀ, ਜਿਸ ਦੇ ਚਲਦੇ ਉਹਨਾਂ ਨੇ ਦੋ ਗਾਣੇ ਕੁਝ ਚਿਰ ਪਹਿਲਾਂ ਹੀ ਆਪਣੀ ਮ੍ਰਿਤੂ ਤੋਂ ਪਹਿਲੇ ਰਿਲੀਜ਼ ਕੀਤੇ ਸੀਗੇ ਔਰ ਉਹਨਾਂ ਗਾਣਿਆਂ ਦੇ ਬੋਲ ਜਿੱਥੇ ਸੱਚਾਈ ਬਿਆਨ ਕਰ ਰਹੇ ਸੀ, ਉੱਥੇ ਬਿਆਨ ਕਰ ਰਹੇ ਸੀ ਸਿੱਧੂ ਦੀ ਜ਼ਿੰਦਗੀ ਦੇ ਵਿੱਚ ਹੋਣ ਵਾਲਾ ਹਾਦਸਾ। 295 ਦੇ ਵਿੱਚ ਖਾਸ ਲਾਈਨ ਸੀ, ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਕੰਟਰੋਵਰਸੀਜ਼ ਅਸੀਂ ਜਾਣਦੇ ਹਾਂ ਕਿ ਆਏ ਦਿਨ ਚੱਲਦੀਆਂ ਰਹਿੰਦੀਆਂ ਨੇ ਔਰ ਸਿੱਧੂ ਮੂਸੇਵਾਲੇ ਹੱਤਿਆ ਤੋਂ ਬਾਅਦ ਬਹੁਤ ਸਾਰੀ ਕੰਟਰੋਵਰਸੀ ਸਾਹਮਣੇ ਵੀ ਆਈਆਂ ਸੀ। ਦੂਸਰੇ ਪਾਸੇ ਜਦ ਸਿੱਧੂ ਦੀ ਮ੍ਰਿਤੂ ਹੋਈ ਸੀ ਤਾਂ ਉਸ ਵੇਲੇ ਗਿਆਨਵਾਪੀ ਕੇਸ ਦੀ ਚਰਚਾ ਚੱਲ ਰਹੀ ਸੀ, ਧਰਮਾਂ ਦੇ ਨਾਮ ਤੇ ਡਿਬੇਟ ਹੋ ਰਹੀ ਸੀ ਤੇ ਅੱਜ ਦੇ ਸਮੇਂ ਨੂੰ ਦੇਖਿਆ ਜਾਵੇ ਤੇ ਅੱਜ ਵੀ ਪਹਿਲਗਾਮ ਟੈਰਰ ਅਟੈਕ ਤੋਂ ਬਾਅਦ ਧਰਮਾਂ ਦੇ ਨਾਮ ਤੇ ਇੱਕ ਵਾਰ ਫੇਰ ਤੋਂ ਡਿਬੇਟ ਸ਼ੁਰੂ ਹੋਈ ਸੀ। ਉੱਥੇ ਹੀ ਇਹਨਾਂ ਲਾਈਨਾਂ ਦੇ ਵਿੱਚ ਉਹਨਾਂ ਨੇ ਆਖਿਆ, ਸੱਚ ਬੋਲੇਗਾ ਤਾਂ ਮਿਲੂ 295। 295 ਜਿੱਥੇ ਇੱਕ ਧਾਰਾ ਹੈ, ਉੱਥੇ ਹੀ 295 ਯਾਨੀ ਕਿ 29/5 ਸਿੱਧੂ ਦੀ ਮ੍ਰਿਤੂ ਦਾ ਦਿਨ ਵੀ ਸੀ। ਉਹਨਾਂ ਨੇ ਸੱਚ ਬੋਲਿਆ ਤੇ ਉਹਨਾਂ ਨੂੰ 29/5 ਦੀ ਤਰੀਕ ਪਈ, ਉਹਨਾਂ ਨੇ ਤਰੱਕੀ ਕੀਤੀ ਤੇ ਉਹਨਾਂ ਨੂੰ ਹੇਟ ਮਿਲੀ। ਇਸੇ ਦੇ ਵਿੱਚ ਲਾਈਨ ਸੀ, ਚੁੱਪ ਰਹੋ ਪੁੱਤਰਾ ਨੀ ਭੇਦ ਖੋਲੀ ਦੇ, ਲੀਡਰ ਨੇ ਇੱਥੇ ਹੱਕਦਾਰ ਗੋਲੀ ਦੇ। ਲੀਡਰ ਤਾਂ ਬਣ ਚੁੱਕੇ ਸੀਗੇ ਸਿੱਧੂ ਮੂਸੇਵਾਲਾ ਤੇ ਉੱਥੇ ਹੀ ਗੋਲੀ ਦੇ ਹੱਕਦਾਰ ਵੀ ਉਹਨਾਂ ਨੇ ਸ਼ਾਇਦ ਬਣਨਾ ਸੀ, ਇਹ ਉਹ ਚੀਜ਼ ਮਹਿਸੂਸ ਕਰ ਰਹੇ ਸੀ। ਉਹ ਗੰਦੀਆਂ ਸਿਆਸਤਾਂ ਨੂੰ ਦਿਲੋਂ ਕੱਢ ਦੋ, ਉਹ ਕਿਸੇ ਨੂੰ ਤਾਂ ਗੁਰੂ ਘਰ ਜੋਗਾ ਛੱਡ ਦੋ। ਅਪਫਰੰਟ ਹੋ ਕੇ ਸਾਰਿਆਂ ਦੇ ਸਾਹਮਣੇ ਇਹ ਗੱਲ ਰੱਖੀ ਸੀ ਕਿ ਸਿਆਸਤਾਂ ਯਾਨੀ ਕਿ ਪੋਲਿਟਿਕਸ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਹੈ, ਜਿਸ ਦੇ ਕਰਕੇ ਲੋਕ ਕਿਸੇ ਵੀ ਰਿਲੀਜਨ ਨੂੰ ਫੋਲੋ ਕਰਨ ਦੇ ਵਿੱਚ ਡਰਦੇ ਨੇ, ਗੁਰੂ ਘਰ ਜਾਣ ਨੂੰ ਡਰਦੇ ਨੇ। On the other hand Sidhu Moosewala the death ਤੋਂ ਪਹਿਲਾਂ ਉਹਨਾਂ ਦਾ Song ਰਿਲੀਜ਼ ਹੋਇਆ ਸੀ ਦ ਲਾਸਟ ਰਾਈਡ, ਜਿਸ ਦੇ ਵਿਜ਼ੂਅਲਸ ਯਾਨੀ ਕਿ ਉਸ ਦਾ ਪੋਸਟਰ ਔਰ ਉਸ ਦਾ ਟਾਈਟਲ ਬਹੁਤ ਵੱਡੀ ਸੱਚਾਈ ਬਿਆਨ ਕਰ ਰਿਹਾ ਸੀਗਾ, ਜੋ ਐਗਜ਼ੈਕਟਲੀ ਹੋਇਆ ਸੀਗਾ 29/5 ਨੂੰ ਸਿੱਧੂ ਮੂਸੇਵਾਲਾ ਦੇ ਨਾਲ। ਜੋ ਪੋਸਟਰ ਦੇ ਵਿੱਚ ਦਿਖਾਇਆ ਗਿਆ, ਅਜਿਹਾ ਹੀ ਕੁਝ ਹੋਇਆ ਸੀ ਖੁਦ ਆਪ ਸਿੱਧੂ ਦੇ ਨਾਲ, ਜਿਸ ਤਰੀਕੇ ਦੇ ਨਾਲ ਗੱਡੀ ਦੇ ਵਿੱਚ ਹੀ ਉਹਨਾਂ ਦੀ ਹੱਤਿਆ ਕੀਤੀ ਗਈ ਤੇ ਦ ਲਾਸਟ ਰਾਈਡ ਦਾ ਅਰਥ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ, ਉਹਨਾਂ ਦਾ ਆਖਰੀ ਸਫ਼ਰ ਸੀ। ਇਸ ਗਾਣੇ ਦੇ ਬੋਲ ਸੀਗੇ, ਉਹ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ, ਇਹਦਾ ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਜਵਾਨੀ ਦੇ ਵਿੱਚ ਤਾਂ ਮਾਪਿਓ ਨੂੰ ਚਾਅ ਹੁੰਦਾ ਆਪਣੇ ਮੁੰਡੇ ਦਾ ਸਿਹਰਾ ਸਜਦੇ ਹੋਏ ਦੇਖਣ ਦਾ, ਉੱਥੇ ਹੀ ਉਸਦੇ ਜਨਾਜ਼ੇ ਨੂੰ ਕੰਧਾ ਦਿੱਤਾ ਇਹਨਾਂ ਮਾਪਿਓ ਨੇ, ਜਵਾਨੀ ਦੇ ਵਿੱਚ ਉਹਦਾ ਜਨਾਜ਼ਾ ਉੱਠ ਗਿਆ। ਇਸੀ ਗਾਣੇ ਦੇ ਵਿੱਚ ਬੋਲ ਸੀਗੇ, ਹੋ ਗਿਣਤੀ ਦੇ ਦਿਨ ਉਹ ਜਿਉਂਦਾ ਜੱਗ ਤੇ, ਅੰਤ ਨੂੰ ਤਰੱਕੀ ਜਿਹਦੀ ਵੈਰੀ ਬਣਦੀ, ਇਹ ਮਰਦ ਮਸ਼ੂਕਾ ਵਾਂਗੂ ਮੌਤ ਉਡੀਕਦਾ, ਖੌਰੇ ਕਦੋਂ ਖੜਕਾਊ ਦਰਵਾਜ਼ਾ ਮਿੱਠੀਏ। ਉਹ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ, ਨੀ ਇਹਦਾ ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਸਿੱਧੂ ਮੂਸੇਵਾਲਾ ਦੀ ਹੱਤਿਆ ਤੋਂ ਬਾਅਦ ਲੋਕਾਂ ਨੇ ਇਹ ਗਾਣੇ ਬਹੁਤ ਜ਼ਿਆਦਾ ਸੁਣੇ ਔਰ ਇਹ ਗਾਣੇ ਨੂੰ ਸੁਣ ਕੇ ਹਰ ਕੋਈ ਬਹੁਤ ਜ਼ਿਆਦਾ ਰੋਇਆ। ਹਰ ਇੱਕ ਲਾਈਨ ਦੇ ਵਿੱਚ, ਹਰ ਇੱਕ ਬੋਲ ਦੇ ਵਿੱਚ ਅਜਿਹਾ ਲੱਗ ਰਿਹਾ ਸੀ ਸਿੱਧੂ ਮੂਸੇਵਾਲਾ ਨੇ ਉਹ ਲਿਖ ਦਿੱਤਾ ਜੋ ਪਹਿਲਾਂ ਹੀ ਦੇਖ ਚੁੱਕੇ ਸੀਗੇ। ਕਿਤੇ ਨਾ ਕਿਤੇ ਉਹ ਆਪਣੀ ਮ੍ਰਿਤਿੂ ਨੂੰ, ਆਪਣੀ ਹੱਤਿਆ ਨੂੰ ਦੇਖ ਚੁੱਕੇ ਸੀਗੇ। ਉਹਨਾਂ ਨੂੰ ਸ਼ਾਇਦ ਇਹ ਮਹਿਸੂਸ ਹੋ ਗਿਆ ਸੀ ਕਿ ਉਹਨਾਂ ਨੂੰ ਸੱਚ ਬੋਲਣ ਦੀ ਰਕਮ ਅਦਾ ਕਰਨੀ ਪਵੇਗੀ। Last but not the least, the most important, 295, 29/5। ਇਸ ਦੇ ਦੋ ਪਹਿਲੂ ਨੇ। ਕੁਝ ਲੋਕ ਆਖਦੇ ਨੇ ਕਿ ਇਹ ਡੇਟ, ਇਹ ਤਾਰੀਖ ਖਾਸ ਤੌਰ ਤੇ ਉਹਨਾਂ ਦੇ ਮਰਡਰਰਸ ਦੇ ਵੱਲੋਂ ਚੁਣੀ ਗਈ ਸੀ ਕਿਉਂਕਿ ਇਸ ਗਾਣੇ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਮੈਂਸ਼ਨ ਕੀਤਾ ਹੋਇਆ ਸੀ। ਪਰ ਐਟ the same time ਕੁਝ ਇਹ ਵੀ ਆਖਦੇ ਨੇ ਕਿ ਮਹਿਜ਼ ਇਹ ਇੱਕ ਇਤਫਾਕ ਸੀਗਾ ਜਾਂ ਸਿੱਧੂ ਮੂਸੇਵਾਲਾ ਦੀ ਫਿਊਚਰ ਪ੍ਰੈਡਿਕਸ਼ਨ ਸੀ ਜੋ ਉਹਨਾਂ ਨੇ ਪਹਿਲਾਂ ਹੀ ਗਾਣੇ ਦੇ ਵਿੱਚ ਉਤਾਰ ਦਿੱਤੀ। ਬਹੁਤ ਸਾਰੇ ਗਾਣੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਰਿਲੀਜ਼ ਹੋਏ ਨੇ, ਲੋਕ ਪਸੰਦ ਕਰਦੇ ਨੇ ਔਰ ਉਹਨਾਂ ਦੇ ਬੋਲਾਂ ਨੂੰ ਅੱਜ ਵੀ ਕਹਿੰਦੇ ਨੇ ਕਿ ਕਿਤੇ ਨਾ ਕਿਤੇ ਸੱਚਾਈ ਤਾਂ ਬਿਆਨ ਕਰਦੇ ਨੇ, ਪਰ ਆਉਣ ਵਾਲੇ ਸਮੇਂ ਨੂੰ ਪਹਿਲਾਂ ਹੀ ਦਰਸਾਉਂਦੇ ਨੇ। ਬਟ ਮੋਸਟ ਇੰਪੋਰਟੈਂਟਲੀ 295 ਔਰ ਦ ਲਾਸਟ ਰਾਈਡ, ਇਹ ਸ਼ਾਇਦ ਸਿੱਧੂ ਮੂਸੇਵਾਲਾ ਦੀ ਜ਼ਿੰਦਗੀ ਦੀ ਸੱਚਾਈ ਸੀ ਜਿਸ ਨੂੰ ਉਹਨਾਂ ਨੇ ਪਹਿਲਾਂ ਹੀ ਲਿਖ ਦਿੱਤਾ ਸੀਗਾ ਜਾਂ ਉਹਨਾਂ ਨੇ ਇਹ ਗਾਣੇ ਲਿਖੇ ਸੀਗੇ ਜਿਸ ਦੇ ਕਰਕੇ ਇਹ ਉਹਨਾਂ ਦੀ ਜ਼ਿੰਦਗੀ ਦੀ ਸੱਚਾਈ ਬਣ ਗਈ। ਤੁਹਾਨੂੰ ਕੀ ਲੱਗਦਾ ਹੈ? Do let us know your answers in the comment section below. ਔਰ ਇਸੀ ਦੇ ਨਾਲ PTC network ਸ਼ਰਧਾਂਜਲੀ ਅਰਪਿਤ ਕਰਦਾ to the late singer Sidhu Moosewala.